ਮੈਂ 200 ਤੇ ਬੁੜੀ ਇਹ ਤੱਤਾ ਤਵਾ ਲਾ ਦੇ ਫਿਰ ਕੀ ਬਣੇ? ਸਤਿ ਸ਼੍ਰੀ ਅਕਾਲ।
ਚਲਾ ਲਓ ਦੇਖ ਲਓ।
ਖੁਸ਼ੀ ਜੀ
ਚੱਲ।
ਨਹੀਂ ਹੈ ਕੋਈ ਤੁਹਾਡੇ ਬਾਰੇ?
ਹੋਰ ਉੱਤੇ ਚੜੀ ਆਉਂਦੀ। ਕੁਛ ਨਹੀਂ ਕੁਛ ਨਹੀਂ ਐਸੀ ਕੋਈ ਗੱਲ ਨਹੀਂ।
ਹੋਰ ਹਾਂਜੀ ਅਗਲੇ।
ਚੱਲ ਪਿਆ ਸੀ ਸਪੀਕਰ ਕਿਹੜੇ? ਅੱਛਾ।
ਵੇਖ ਕਿੰਨੇ ਤਿਆਰ ਹੋਏ ਤੁਸੀਂ ਤਿਆਰ ਹੋਏ ਵੀ ਸੋਹਣੇ ਨਹੀਂ ਲੱਗਦੇ ਮੈਂ ਬਿਨਾਂ ਨਾਤੀ ਸੋਹਣੀ ਲੱਗਦੀ। ਸਾਡੇ ਨਾ ਕੱਲ ਦੀ ਲੜਾਈ ਹੋਈ ਜਾਂਦੀ ਹੈ ਵੀ ਪਾਪਾ ਮੰਮਾ ਨੂੰ ਜ਼ਿਆਦਾ ਮੋਹ ਕਰਦੇ ਕਿ ਮੰਮਾ ਪਾਪਾ ਨੂੰ। ਅੱਜ ਅਸੀਂ ਸਾਬਿਤ ਅੱਜ ਨਹੀਂ ਇੱਕ ਦੋ ਦਿਨਾਂ ਚ ਸਾਬਿਤ ਕਰਕੇ ਰਵਾਂਗੇ।
ਕਰਕੇ ਰਹੂੰ।
ਤੁਸੀਂ ਸਾਬਿਤ ਕਰਨਾ ਕਿ ਮੰਮਾ ਸਾਬਿਤ ਕਰਨਾ?
ਨਾ ਮੈਂ ਜ਼ਿਆਦਾ ਕਰਦੀ ਮੈਂ ਜ਼ਿਆਦਾ।
ਤੁਸੀਂ ਤਾਂ ਬੋਲਦੇ ਨਹੀਂ ਤੁਹਾਡੀ ਤਾਂ ਆਵਾਜ਼ ਹੀ ਨੀ ਨਿਕਲ।
ਮੈਂ ਮੈਂ।
ਤੁਸੀਂ ਮੋਹ ਕਰਦੇ ਹੋ? ਮੰਮਾ ਤੁਸੀਂ ਮੋਹ ਕਰਦੇ ਹੋ?
ਹੂੰ।
ਤੁਸੀਂ ਕਿੰਨੇ ਪਰਸੈਂਟ ਕਰਦੇ ਹੋ ਸੌ ਚੋਂ?
ਇਹ 30%
ਮੈਂ ਸੌ ਤੋਂ 101 ਜੇ ਬਣਦਾ।
ਇੱਕ।
ਤੁਸੀਂ?
ਮੈਂ 200
ਤੁਸੀਂ ਤਾਂ ਬਾਹਲੇ ਪਰਸੈਂਟ ਵਧਾ ਤੇ।
ਤੁਹਾਡੇ ਕੋਲ ਪੰਜ ਦਿਨ।
ਤੁਹਾਡੇ ਕੋਲ ਪੰਜ ਦਿਨ ਹੈ।
ਮੇਰੇ ਕੋਲ ਵੀ ਪੰਜ ਦਿਨ। ਸਾਬਤ ਕਰਨਾ।
ਚਲੋ ਜਾਓ।
ਲੜਨਾ ਨਹੀਂ ਲੜਨਾ ਨਹੀਂ।
ਲੜਨਾ ਵੀ ਨਹੀਂ ਲੜਨਾ ਨਹੀਂ।
ਲੜਨਾ ਨਾ ਨਾ। ਕੜਛੀਆਂ ਕੁੜਛੀਆਂ ਤਵੇ ਤੁਵੇ ਪਿੱਛੇ ਹੀ ਆਉਂਦੇ ਨੇ।
ਚਲੋ ਜਾਓ ਹੁਣ ਜਿਹੜੇ ਕੰਮ 'ਚ।
ਬੰਦੇ ਬੁੜੀ ਕੋਲ ਕੜਛੀਆਂ ਹੁੰਦੀਆਂ।
ਬੰਦੇ ਕੋਲ ਕਈ ਹੁੰਦੀਆਂ।
ਬੰਦੇ ਕੋਲ ਕਈ ਹੁੰਦੀ ਹੈ। ਹਥਿਆਰ ਦੋਨਾਂ ਕੋਲ ਇੱਕੋ ਜਿਹੇ ਹੁੰਦੇ ਆ।
ਐਵੇਂ ਬੰਦਾ ਤਾਂ ਇੱਕ ਵਾਰੀ ਮਾਰੇ ਬੁੜੀ ਮਰ ਜੇ।
ਪਰ ਬੰਦੇ ਵਾਲੇ ਤੇ ਬੁੜੀ ਜੇ ਤੱਤਾ ਤਵਾ ਲਾ ਦੇ ਫਿਰ ਕੀ ਬਣੇ? ਕੁੜੀ ਨੂੰ ਹੋਰ ਕਰਦਾ।
ਵੀਰੇ ਵਧਾਈਆਂ ਹੁਣ ਤੁਹਾਨੂੰ।
ਪਹਿਲਾਂ ਆ ਜਾਂਦੀ ਸੀ ਨਾ ਕੋਲੇ, ਹੁਣ ਨੇੜੇ ਨਹੀਂ ਹੁੰਦੀ।
ਫੋਨ ਲਿਆਂਦਾ।
ਭਾਬੀ ਨੇ ਦਿੱਤਾ ਹੋਣਾ ਗਿਫਟ।
ਨਹੀਂ। ਵੇਖਦਾ ਘੱਟ ਹੀ ਹੁੰਦਾ ਹੈ।
ਉਹ
ਟਿਕ ਟਿਕ ਦੇਖਦਾ।
ਹੁਣ ਤੇ ਚਿੱਟਾ ਮੋਤੀ ਉੱਤੇ।
ਹਾਂ ਮੋਬਾਈਲ ਦੇਖਦਾ ਕੀ ਹੈ ਕੋਈ ਦੂਜੇ ਦੀ ਗੱਲ ਸੁਣ ਜੇ ਸਹੀ ਦੂਜਾ ਮਰ ਜੇ ਭਾਵੇਂ।
ਯਾਰ ਉਹ ਰੋਜ਼ ਕਹਿੰਦਾ ਸੁਣਨਾ ਹੈ।
ਉਧਰੋਂ ਫੜੀ।
ਲੋਕ ਦੋਨੇ ਭਰਾ ਹੀ ਫਨੀ ਜਾਂ ਵੀਡੀਓ ਲਾ ਲੈਂਦੇ ਆ, ਲੋਟ
ਉਹ ਵੀ ਚੱਕ
ਉਹਦਾ ਚੱਕ ਲੈਂਦੇ ਬਾਅਦ ਜਿਹਦੀ ਕਰੀ ਨਾ ਆ ਸੁਣਦਾ ਨਾ ਆਹ ਸੁਣਦਾ।
ਤਾਇਆ ਤਾਇਆ ਜੀ ਦੀ ਆਵਾਜ਼ ਤਾਂ ਇੱਧਰਲੇ ਘਰੇ ਆਉਂਦੀ ਹੁੰਦੀ ਹੈ।
ਆਪ ਵੀ ਹੱਸਦਾ।
ਹਾਂ ਲੋਟ ਨਾ ਮਾਰ ਮਾਰ ਕੇ।
ਮੰਮਾ ਤੁਸੀਂ ਐਂ ਨਾ ਕਰਿਓ, ਮੈਂ ਤੁਹਾਡੀ ਧੀ ਐ ਇੰਨੀ ਚਿੱਟੀ। ਜਿਵੇਂ ਤੁਸੀਂ ਸਾਰਿਆਂ ਨੇ ਸਟਾਰਟਿੰਗ 'ਚ ਦੇਖ ਲਿਆ ਕਿ ਪਾਪਾ ਤੇ ਮੰਮਾ 'ਚ ਬੈਟ ਲੱਗੀ ਹੈ, ਸ਼ਰਤ ਲੱਗੀ ਹੈ ਵੀ ਦੋਨਾਂ 'ਚੋਂ ਮੋਹ ਜ਼ਿਆਦਾ ਕੌਣ ਕਰਦਾ ਤੇ ਇਸ ਵੀਡੀਓ 'ਚ ਲਾਸਟ ਤੱਕ ਸਾਬਿਤ ਹੋ ਜਾਊਗਾ ਵੀ ਮੋਹ ਜ਼ਿਆਦਾ ਕੌਣ ਕਰਦਾ ਤੇ ਤੁਸੀਂ ਸਾਰੇ ਜਾਣੇ ਵੀ ਦੱਸਿਓ ਜ਼ਰੂਰ, ਹਨਾ? ਤੇ।
ਇੱਥੇ ਮਿਲ ਰਹੇ ਆ ਪਾਪਾ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਤੁਹਾਡੇ ਕਰਕੇ ਹੀ ਹੋਈ ਜਾਂਦਾ ਹੈ।
ਤੁਹਾਡੇ ਕਰ
ਤੇ ਥੈਂਕ ਯੂ ਸੋ ਮਚ ਤੁਸੀਂ ਸਾਰੇ ਜਾਣੇ ਸਾਡੀ ਇੰਨੀ ਸਪੋਰਟ ਕਰਦੇ ਹੋ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਹਨਾ। ਤੁਹਾਡੇ ਕਰਕੇ ਹੀ ਅੱਜ ਅਸੀਂ ਇੱਥੇ 10000 ਸਬਸਕ੍ਰਾਈਬਰ ਤੇ ਵਾਹਵਾ ਵਾਹਵਾ ਕੁਛ ਵੱਡੀ ਫੈਮਿਲੀ ਬਣਾ ਲਈ ਹੈ। ਤੇ ਇਸ ਵੀਡੀਓ 'ਚ ਪਾਪਾ ਨੂੰ ਸਰਪ੍ਰਾਈਜ਼ ਮਿਲੀ ਜਾਂਦਾ ਤੇ ਨੈਕਸਟ ਵੀਡੀਓ 'ਚ ਆਪਾਂ ਦੇਣਾ ਮੰਮਾ ਨੂੰ ਸਰਪ੍ਰਾਈਜ਼
ਓ
ਲੈ ਤੁਹਾਡੇ ਵੀ ਸ਼ੌਕ ਪੂਰੇ ਕਰਨੇ ਹੀ ਹੈ।
ਮਨ ਤਾਂ ਨਾ ਹੀ ਲਿਓ ਮੈਂ ਤਾਂ।
ਕੀ ਪਤਾ ਜਹਾਜ਼ ਜਹੂਜ ਚੜਾ ਦਈਏ ਤੁਹਾਨੂੰ।
ਨਾ ਜਾਏ ਤਾਂ ਕਦੇ ਨਹੀਂ ਚੜ੍ਹੀ
ਤੇ ਬਾਕੀ ਸਾਰੇ ਜਾਣੇ ਐਵੇਂ ਮੋਹ ਪਿਆਰ ਬਣਾਈ ਰੱਖਿਓ ਤੇ ਵੀਡੀਓਜ਼ ਨੂੰ ਸ਼ੇਅਰ ਕਰਦੇ ਰਹੋ ਤੇ ਆਪਣੇ ਨਾਲ ਜੁੜਦੇ ਰਹੋ। ਥੈਂਕ ਯੂ ਸੋ ਮਚ ਤੇ ਗਾਂਹ ਗਾਂਹ ਵੀਡੀਓ ਦੇਖੀ ਜਾਇਓ। ਸਾਰੀ ਸ਼ਾਪਿੰਗ ਕਰਕੇ ਆਈ ਹੈ ਕਰਮ ਕਰਕੇ ਆਈ ਹੈ ਕਰਮਨ ਬਸ ਇੰਨੇ ਬਹੁਤ ਹੈਗੇ।
ਮੇਰੇ ਇੱਕ ਚੀਜ਼ ਹੋਰ ਨਹੀਂ ਹੁੰਦੀ
ਪਾਪਾ ਦੇ ਤੇ ਕਰਮਨ ਦਾ ਹੱਥ ਬਹੁਤ ਖੁੱਲ੍ਹਾ ਹੈ।
ਆ ਵੇਖ
ਬਣਾਤੀ ਚਟਨੀ 500 ਦੀ।
ਇੰਨੀ ਕੁ ਰਹਿ ਗਈ 500 ਚ।
ਬਣਾਤੀ ਚਟਨੀ 500 ਦੀ। ਪੀਏ।
ਦੱਸ ਲੈ ਤੂੰ।
ਮੈਨੂੰ ਪੰਜ ਪੰਜ ਦੇ ਕੋਇਨ ਇਕੱਠੇ ਕਰਨੇ ਵਧੀਆ ਲੱਗਦੇ ਆ। ਲਓ ਵੀ ਅਸੀਂ ਹੋ ਗਏ ਤਿਆਰ ਮੈਂ ਸੂਟ ਪਾਇਆ ਅੱਜ ਕਰਮ ਨੇ ਪਾਲੀ ਕਾਲੀ ਕਾਲੀ। ਵੀਡੀਓ ਚ ਐਂਡ ਤੱਕ ਬਣੇ ਰਹੋ ਕਿਉਂਕਿ ਸਰਪ੍ਰਾਈਜ਼ ਬਹੁਤ ਵੱਡਾ ਹੈ।
ਵਾਚ ਘਟਾ ਦੇ ਵਾਚ ਕੇ ਸਰਪ੍ਰਾਈਜ਼ ਦਾ ਪਤਾ ਹੀ ਬੰਦਾ ਆਇਆ ਹੀ ਨਹੀਂ ਜਿਹੜਾ ਚੋਰੀ ਚੋਰੀ ਕਰ ਲੈ
ਨਹੀਂ ਦਿੱਤੀ ਮਾਮਾ ਹੀ ਮੈਂ। ਹਾਏ!
ਮੈਂ ਤਾਂ ਹਿਸਾਬ ਲਾਈ ਜਾਂਦਾ ਬਾਅਦ ਚ।
ਹਾਂ
ਇਹ ਕਾਲਾ ਰੰਗ ਪਤਾ ਨਹੀਂ ਕਾਹਦਾ ਉੱਤੇ ਸਤਿ ਸ਼੍ਰੀ ਅਕਾਲ।
ਸਾਡਾ ਮਿਲਣਾ
ਆ ਵਾਹ ਮਾਮਾ ਜੀ ਗਿੱਲੇ ਹੱਥ ਲਾਤੇ ਮਗਰ।
ਹੈ
ਪੀ ਲਾ ਹੁਣ ਠੰਡਾ ਆ ਜਾਊਗਾ।
ਠੰਡਾ ਠੰਡਾ ਹੀ ਹੁੰਦਾ ਹੈ। ਗਰਮ ਹੋ ਜਾਊਗਾ ਤਾਂ ਸੁਣਿਆ ਠੰਡਾ ਠੰਡਾ ਕਿਵੇਂ ਹੋ ਜਾਊਗਾ?
ਮੇਰੇ ਨਾਲ ਭੈੜਾ ਹਾਲ ਹੋਇਆ ਪਿਆ।
ਕਿੱਧਰ ਉੱਧਰ ਇੱਧਰ ਉੱਧਰ ਜੇ ਵੜੀ ਜਾਂਦੀ।
ਆਓ ਜੀ ਆਓ
ਪਾਪਾ ਮਾਮਾ ਜੀ ਪਤਾ ਕੀ ਕਹਿੰਦੇ?
ਤੁਸੀਂ ਤਾਂ ਗੋਰੇ ਨਿਕਲੇ ਹੋਏ ਆ
ਪਾਪਾ ਮਾਮਾ ਜੀ ਪਤਾ ਕੀ ਕਹਿੰਦੇ? ਇਹ ਤਾਂ ਮੇਰੇ ਨਾਲੋਂ ਵੀ ਬੁਰਾ ਹਾਲ ਹੋਇਆ ਪਿਆ ਵਿਚਾਰੇ ਦਾ।
ਹਾਂ
ਆਈ ਸੁੱਤੇ ਮੈਂ ਕਿਸੇ ਦੀ
ਤੇ ਕਿਸੇ ਮੈਂ ਵੀ ਵਾਸਤੇ ਆ ਗਿਆ ਕਿ ਅੱਛਾ ਵੀ ਮੰਗ ਕੇ ਲਿਆ ਰਹੇ ਅੱਛਾ ਅੱਛਾ ਅੱਛਾ
ਹਾਂ ਕਿਸੇ ਦੀ ਕਾਰ ਲੈ ਗਿਆ ਹੁਣ।
ਮੈਂ ਫਿਰ ਬਸ ਕਰ ਨਾਲ ਨਾਲ ਭੱਜੀ ਆਈ।
ਨਹੀਂ ਮਾਮੇ ਨੇ ਕਿਸੇ ਦੀ ਵੀ ਹੋਰ ਕਿਸੇ ਦੀ ਖੜੀ ਹੈ ਮੈਂ ਬਸ ਉਦੋਂ ਕਿਸੇ ਪਿੱਛੇ ਮੂੰਹ ਕਦੋਂ ਕਰਦਾ ਹੁੰਦਾ
ਹੂੰ।
ਅੱਜ ਅੱਜ ਰਜਿੰਦਰ ਵੀ ਵਧਾਈਆਂ ਦੇਈ ਜਾਂਦਾ ਸੀ।
ਕਿਹਦੀ ਮੰਗ ਕੇ ਲਿਆਵਾਂ ਹੂੰ
ਕਹਿੰਦਾ ਬਾਈ ਜੀ ਵਧਾਈਆਂ ਹੋਣ ਤੁਹਾਨੂੰ।
ਹੂੰ
ਮੈਂ ਹਾਂ ਰੱਬ ਤੈਨੂੰ ਵੀ ਵਧਾਵੇ।
ਫਿਰ
ਫੇਰ ਗੱਲਾਂ ਜਿਹੀਆਂ ਕਰਨ ਲੱਗ ਗਿਆ ਕਹਿੰਦਾ ਛੇ ਡਾਕਟਰ ਦੀ ਮਾਂ ਮੁੱਕ ਗਈ ਮੈਂ ਹਾਂ।
ਉਹਦੀਆਂ ਵਧਾਈਆਂ ਹੂੰ।
ਫਿਰ ਗੱਲਾਂ ਉਧਰ ਟਲ ਗਈਆਂ। ਫਿਰ ਕਾਰ ਕੂਰ ਵਾਲੀ ਦੇ ਪਿੱਛੇ ਹੀ ਰਹਿ ਗਈ।
ਪਤਾ ਹੀ ਨਹੀਂ ਲੱਗਦਾ ਉਹ ਸ਼ਿਵਰਾਜ ਅੰਕਲ
ਉਹ ਕਾਰ ਨਹੀਂ ਬਾਤੀ ਸ਼ਿਵਰਾਜ ਦੀ।
ਹਾਂ ਅੱਛਾ ਅੱਛਾ।
ਲੱਖ ਲੋਕਾਂ ਨੇ ਵਧਾਈਆਂ ਦੇ ਦਿੱਤੀਆਂ।
ਅੱਛਾ।
ਇਹਨੇ ਸ- ਸਾਰੀ ਕਿਸੇ ਨੇ ਵੀਡੀਓ ਤਾਂ ਦੇਖੀ ਨਹੀਂ।
ਬਰੀਜਾ
ਇਹ ਕਹਿੰਦੇ ਲਿਆਓ ਵੀ ਨਵੀਂ ਕਾਰ ਦੀਆਂ ਵਧਾਈਆਂ ਦਿਓ। ਤੇ ਆਪਾਂ ਤਾਂ ਮੰਗੀ ਕਾਰ ਦੀਆਂ ਵੀ ਵਧਾਈਆਂ ਲੈ ਲੈਂਦੇ ਹੁੰਦੇ ਆ।
ਅੱਛਾ।
ਕਰਮਨ ਐ ਬੋਲੀ ਐ। ਉਹ ਸਾਰੇ ਲੋਕ ਵਧਾਈਆਂ ਵਧਾਈਆਂ ਹੈਂ
ਅੱਛਾ।
ਕੱਢ ਗਈ
ਹੈਂ ਕਿੰਨੀ ਕੁ ਸੋਹਣੀ?
ਕਿੰਨੇ ਕੁ ਦੀ ਲਈ ਹੈ?
ਤੁਸੀਂ ਦੱਸੋ ਕਿੰਨੀ ਕੁ
ਕੀ ਮਾਡਲ ਹੈ?
ਮਾਡਲ ਦੱਸੇ ਮਾਮਾ ਜੀ?
ਦੋ ਹਜ਼ਾਰ ਤਿੰਨ ਚਾਰ ਤਿੰਨ ਚਾਰ।
ਹੈਂ
ਅਸੀਂ ਨਹੀਂ ਪੁੱਛਿਆ ਬਾਹਲਾ ਕੁਛ ਮਾਮਾ ਜੀ ਤੋਂ
ਇਹ ਤਿੰਨ ਗੁਣ ਚਾਰ ਹੈ
ਤਿੰਨ ਚਾਰ ਹੈ?
ਹੂੰ
ਤੇ ਪਾਸੇ ਤੁਸੀਂ?
ਪਾਸਿੰਗ ਹਜੇ ਤਾਂ ਹੈਗੀ
ਹੌਲੀ ਮਾਰੋ ਬਾਰੀ ਦੇਖਿਆ।
ਐ ਬਣਦੀ
ਉਹ ਵੀ ਵੱਧ ਤੋਂ ਵੱਧ ਸੱਠ ਪੈਂਹਠ ਹਜ਼ਾਰ ਦੀ
ਹੂੰ ਮੇਰਾ ਤਾਂ 90000 ਲੱਗ ਗਿਆ।
ਹੂੰ।
ਨੱਬੇ ਨੱਬੇ ਦੀ ਹੁੰਦੀ
ਹੂੰ ਤੇ ਆਪਦੀ ਦੱਸੀ ਨਹੀਂ ਵੇਚੀ ਦਿੰਦੀ ਨਾ ਉਹ ਟਾਈਮ ਨਾ ਟੱਪੇ।
ਹਾਂ ਹਾਂ ਹਾਂ।
ਹੈਂ ਬਠਿੰਡਾ ਨੰਬਰ ਹੈ।
ਹਾਂ। ਚੈਕਿੰਗ ਤਾਂ ਦੇਖ ਕਰਦਾ ਤਾਂ ਸਾਰੀ ਸਟੇਪੜੀਆਂ ਉੱਠੀ ਖੜੀਆਂ ਪਾਪੜ ਉੱਠੇ ਖੜੇ ਸੀ ਏਡੇ ਏਡੇ ਸਾਰੇ ਦੇ ਪਾਪੜ ਉੱਠੇ ਖੜੇ ਸੀ।
ਹੈਂ?
ਕਿੰਨੇ ਕੁ ਦੀ ਹੈ ਉਹ ਤੀਹ ਪੈਂਤੀ
ਆਲਟੋ। ਚੱਲ ਫਿਰ ਤਾਂ ਖੇਤ ਖੂਤ ਦਿਖਾ ਕੇ ਲਿਆਵਾਂ
ਆਇਆ
ਚਲੋ
ਕੀ ਸਹੀ ਹੈ? ਚੱਲ।
ਚਲੋ ਪਾਪਾ।
ਪਸੰਦ
ਕੱਢੋ ਕੇ
ਇਹ ਚਾਬੀ ਚਾਬੀ ਤਾਂ ਦੇ।
ਹੈ ਪਸੰਦ ਹੈ
ਆ ਲਓ।
ਚਾਬੀ ਇਹਦੇ ਕੋਲੇ
ਦੇ ਪਸੰਦ ਹੀ ਹੈ ਦੇ ਦੇ ਚਾਬੀ ਫਿਰ ਚਲਾ ਲਓ ਦੇਖ ਲਓ
ਮੇਰੇ ਤਾਂ ਪਸੰਦ ਹੀ ਹੈ
ਖੁਸ਼ੀ ਜੀ
ਚੱਲ।
ਰੇਟ ਰੂਟ ਲਵਾਉਣ ਲੱਗ
ਕਿਆ ਸੱਤ ਸੱਤਰ ਦੀ
ਮੈਂ ਕਿਹਾ ਰੇਟ ਰੂਟ ਲਵਾਉਣ ਲੱਗ ਗਈ ਕਿਤੇ ਦਾ ਉਹ ਜਾਊਗੀ।
ਹਜੇ ਨਹੀਂ ਦੱਸਣਾ
ਇਹ ਮਹੀਨਾ ਕਿ ਨਹੀਂ ਦੱਸਣਾ ਇੱਧਰ ਆ। ਚਲੋ।
ਠੀਕ ਹੈ ਯਾਰ। ਲੈ ਵੀ ਲੈ ਵੀ
80000 ਚ ਕੀ ਆਉਂਦਾ 80000 ਚ ਕੀ ਆਉਂਦਾ
ਆ ਲੈ।
ਫਿਰ ਤੁਸੀਂ ਦੋ ਘਰ ਲਾਉਂਗੇ ਮਾਮਾ ਜੀ?
ਦੋ। ਰੱਖਿਓ ਬਹੁਤ ਮੀਂਹ ਪਿਆ ਹੈ ਨਾ।
ਹਾਂਜੀ।
ਇਹ ਚ ਉਹ ਆਪਾਂ ਮੈਨੂੰ ਉਹਦੇ ਤੇ ਕੋਈ ਕਿਰਪਾਨ ਕਿਰਪੂਨ ਰੱਖਣ ਨੂੰ ਕਾਰ ਤੇ ਗੜਾਸਾ ਗੜੂਸਾ ਕੋਈ
ਕਾਰ 'ਚ?
ਹਾਂ। ਤੁਹਾਡੇ ਕੋਲ ਤਾਂ ਹੋਣੇ ਹੀ ਐਵੇਂ ਕਿ
ਲੈ ਲਿਓ ਵਾਧੂ ਆ ਤਿੰਨ।
ਹੈਗੇ ਆ?
ਹੈਗੇ ਆ।
ਕਿੰਨੇ
ਸ਼ੌਕ ਨੂੰ ਹੀ ਰੱਖ ਰੱਖੇ ਆ।
ਸ਼ੌਕ ਨੂੰ ਹੈ ਤੁਹਾਨੂੰ ਨੀ ਪਤਾ
ਤੁਸੀਂ ਬੰਦੇ ਕੱਬੇ ਹੋ ਹੈਂ?
ਤੁਹਾਨੂੰ ਨਹੀਂ ਪਤਾ।
ਇਹਦੇ ਅੰਦਰ ਮਾਮਾ ਜੀ ਉਹ ਹੈ ਨੀ ਗੇ।
ਕੀ ਹੈ ਨੀ ਕੀ ਹੈ ਨੀਗਾ
ਇਹਦੀ ਖੜਕਦੀ ਥੋੜੀ ਜੀ ਅੰਦਰ ਸ਼ਰਮਾ ਗੋਲ ਜੀ ਹੁੰਦੀ ਹੈ ਨਾ ਜਿਹੜੀ।
ਕਿਹੜੀ ਥਰਮਾਕੋਲ ਮਰੀ ਜਾਂਦੀ ਹੈ।
ਪਰਾਲੀ ਲਾ ਦੇ। ਪਰਾਲੀ ਲਾ ਦੇ
ਵਾਹ ਵਾਹ ਪਈ ਹੈ।
ਪਰਾਲੀ ਲਾ ਦੇ।
ਨੰਬਰ ਪਲੇਟ ਹਮ ਦਿਖਾ ਜਦੋਂ ਮਾਮਾ ਜੀ ਜਾਣਗੇ ਤੇ।
ਕਿਤੇ ਚੋਰ ਆ ਜਾਣ।
ਵਾਧੂ।
ਅੱਛਾ।
ਰਾਈਟ ਇੱਥੇ ਤਾਂ ਜਮਾਂ ਹੀ ਉਹ ਆ ਗਿਆ।
ਧਿਆਨ ਨਾਲ ਧਿਆਨ ਨਾਲ। ਚੱਪਲਾਂ ਲਾਹ ਦੇ ਪੁੱਤ।
ਕੁਛ
ਉਹ ਚਾਚਾ ਠੀਕ ਹੈ ਚਾਚਾ ਆਈ ਯਾਰ ਵੇਖੀ
ਚੁੱਪ ਹੋ ਜਾ ਮੈਂ ਥੱਪੜ ਮਾਰ ਮੈਂ ਤੈਨੂੰ ਲਗਾਇਆ
ਫੋਨ ਲੈ ਕੇ ਨਾ ਡਿੱਗ।
ਦੇਖੋ ਗਾਇਸ ਨੋ ਨੋ ਨਾ ਤੁਰਨਾ ਜਮਾ ਨਹੀਂ ਆਉਂਦਾ। ਨਾ ਯਾਰ ਵੀਡੀਓ ਨਾ ਬਣਾ। ਕਰ ਨਾ ਯਾਰ ਕਰ। ਨਾ ਨਾ। ਪਸ਼ੂ ਐ ਸੀ ਵੱਟ ਵੱਟ ਤੁਰੀ ਆ। ਦੇਖ ਇੰਨੇ ਸਾਰੇ ਪਸ਼ੂ ਐ। ਘੈਂਟ ਆ ਨਾ ਹੁੰਦਾ? ਮੈਂ ਤਾਂ ਉੱਧਰ ਦੀ ਜਾਊਂਗੀ। ਝੋਨਾ ਘੈਂਟ ਤੁਰ ਪਿਆ ਨਾ।
ਹੂੰ ਅਮਰੂਦ ਤਾਂ ਕੋਈ ਤੋੜ ਹੀ ਨਹੀਂ ਸਕਦਾ ਇੱਥੇ ਕਿਹੜਾ। ਕਿਹੜਾ ਆਊਗਾ?
ਸਹੀ ਗੱਲ ਨਿਸ਼ਾਨ ਬਣ ਜੂਗਾ।
ਹੂੰ
ਅਮਰੂਦ ਥੱਲੇ ਲੱਗੇ ਹੋਏ ਓਏ। ਉੱਧਰ ਲੱਗੇ ਪਏ ਅਮਰੂਦ? ਹਾਂ ਲੱਗੇ ਪਏ। ਨਜ਼ਾਰਾ ਹੀ ਆ ਜਾਂਦਾ ਤਾਂ ਕਰਕੇ। ਤਾਂ ਹੁਣ ਕਹਿ ਰਹੀ ਹਾਂ।
ਕਰਮਨ ਲੋਰ ਚੱਕ।
ਕਿਉਂਕਿ ਕਿਉਂਕਿ ਅਸੀਂ ਇੱਕ ਵਾਰੀ ਅਮਰੂਦ ਖਾਧੇ ਹੈ ਹਨਾ
ਇੱਕ ਵਾਰੀ ਉਹ ਵੀ ਇੱਕ ਇੱਕ।
ਹਾਂ ਉਹ ਵੀ ਇੱਕ ਇੱਕ ਵੱਡੇ ਮਾਮਾ
ਗ੍ਰੈਨੂਅਲ ਓਕੇ ਜਮਾ ਰਾਈਟ। ਬਹੁਤ ਆਉਂਦਾ ਫਿਰ 5 ਕਿਲੋ ਥੋੜੀ ਤਾਂ ਨਹੀਂ।
ਫੇਰ ਵੀ ਨਹੀਂ ਚੱਲੀ ਸੀ। ਫੇਰ ਉਹ ਫੰਗੀ ਸਾਈਡ ਵੀ ਪਾਇਆ।
ਇਹ ਚੱਲ ਹਾਂ ਨੀਂਦ ਹੈ।
ਬਸ ਪਾਪਾ।
ਦਿਖਾਈਏ ਉਹ ਵੀ ਕੱਢ ਕੇ।
ਨਹੀਂ ਨਹੀਂ।
ਦਿਖਾਓ।
ਵੇਖ ਲੈ ਯਾਰ ਤੂੰ ਗੁੱਸਾ ਨਾ ਕਰ ਤੂੰ ਇਤਰਾਜ਼ ਨਾ ਕਰੀ ਯਾਰ
ਦਿਖਾਓ ਦਿਖਾਓ ਪਤਾ ਤਾਂ ਲੱਗ ਜੀ ਸਾਨੂੰ ਵੀ।
ਪਾਪਾ ਮਰਾ ਨਾ ਲਿਓ।
ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਚਲਾਉਣ ਵਾਲੀਆਂ। ਇਸ ਤੋਂ ਬਗੈਰ ਚਲਾਉਣ ਤੋਂ ਰਹਿ ਜਾਂਦੇ ਹਾਂ।
ਕਿੰਨੇ ਸਾਲ ਹੋ ਗਏ ਮਾਮਾ ਜੀ ਤੁਹਾਨੂੰ ਪਾਏਂਗੇ
ਇਹ ਤਾਂ ਬਈ ਕਮਲੇ ਜੀ ਐ ਅਸੀਂ ਤਾਂ ਜਿਹੜੀ ਚੀਜ਼ ਆ ਗਈ ਅੱਗੇ ਸੱਟੀ।
15 ਠੀਕ ਹੈ ਫਿਰ।
ਇਹ ਇੱਕ ਸਾਲ ਦਾ ਐਕਸਪੀਰੀਅੰਸ ਵਾਲੇ ਤੇ ਇੱਕ 15 ਸਾਲ ਦੇ ਐਕਸਪੀਰੀਅੰਸ ਵਾਲੇ ਸਿਖਾਈ ਕਿਹੜਾ ਜਾਂਦਾ ਹੈ ਤੁਸੀਂ ਦੱਸੋ।
ਆਹ ਫੰਗੀ ਸਾਈਡ ਸੀਗਾ। ਕਰੇ ਕਰੇ
ਹੁਣ ਜਾ ਕੇ ਭੈਣ ਨੂੰ ਸ਼ਿਕਾਇਤਾਂ ਲਾ ਹੁਣ ਜਾ ਕੇ ਭੈਣ ਨੂੰ ਸ਼ਿਕਾਇਤਾਂ ਲਾ।
ਮਾਮਾ ਹੀ ਕਹਿੰਦੇ ਭੈਣ ਨੂੰ ਹੁਣ ਜਾ ਕੇ ਸ਼ਿਕਾਇਤਾਂ ਲਾਊਗਾ ਉਹਦਾ ਭਰਾ।
ਨੇੜੇ ਨੇੜੇ ਹੀ ਆਈ ਜਾਂਦੇ ਹੋ। ਅਸੀਂ ਮੰਮਾ ਨੂੰ ਚੁਗਲੀ ਵੀ ਕਰਨੀ ਹੈ ਕੋਈ ਤੁਹਾਡੇ ਬਾਰੇ।
ਹੋਰ ਉੱਤੇ ਚੜੀ ਆਉਂਦੇ।
ਹੁਣ ਜਾ ਕੇ ਭੈਣ ਭਰਾ ਨੂੰ ਉਂਗਲਾਂ ਲਾਉਣਗੇ ਭੈਣੇ ਆਹ ਵਾਲਾ ਭੈਣੇ ਆਹ ਸਪਰੇਅ ਕਰਤੀ ਆ ਨਹੀਂ ਕਰਨੀ ਸੀ।
ਖੜਾ ਕਰਤਾ ਤੁਹਾਡੇ ਵਾਸਤੇ।
ਕੀ? ਲੱਖ ਦਾ ਕਾਹਦਾ?
ਲੱਖ ਰੁਪਏ ਦਾ। ਬਸ ਖੜਾ ਹੋ ਗਿਆ। ਲੱਖ ਰੁਪਈਆ ਕਰਨਾ ਪਊ ਤੁਹਾਨੂੰ।
ਲੱਖ ਲੁੱਖ ਨੀ ਗਾ ਮੈਂ ਤਾਂ ਆਪ ਪਾਟੀਆਂ ਨਿੱਕਰਾਂ ਪਵਾ ਦੀਆਂ।
ਕਰਨਾ ਪਊਗਾ
ਝੋਨੇ ਨੇ ਜੁੱਤੀਆਂ ਦੇ ਤਾਂ ਤਲੇ ਲਵਾ ਲਵਾ।
ਹੈ? ਤੁਸੀਂ ਤਾਂ ਬੋਲਦੇ ਹੀ ਨਹੀਂ।
ਮੇਰੇ ਤਾਂ ਫੇਵੀਕਵਿੱਕ ਲੱਗ ਗਈ ਮੂੰਹ ਤੇ।
ਲਿਆਓ ਪਾਪਾ ਕੱਢੋ। ਨਹੀਂ ਲੱਖ।
ਮੈਂ ਤਾਂ ਚਾਬੀ ਦੇ ਦਿੰਦਾ।
ਇਹ ਤਾਂ ਹੁਣ ਤੁਹਾਡੇ ਕੋਲ ਹੀ ਰਹੂਗੀ ਲੱਖ ਰੁਪਈਆ ਕੱਢ- ਕੱਢੋ।
5 ਲੱਖ ਦੇ ਦਾਂ।
ਨਹੀਂ ਲੱਖ। ਚਾਬੀ ਤੁਸੀਂ ਰੱਖੋ ਆਪਦੀ।
ਆ ਰਹੀ ਜਾਂਦੀ ਉਧਰ
ਚਾਬੀ ਤੁਸੀਂ ਰੱਖੋ।
ਪੈਸੇ ਪੈਸਿਆਂ ਦਾ ਕੰਮ ਨਾ ਘਰੇ ਜਾ ਕੇ ਗਿਣਾਂਗੇ।
ਹੈ ਪਾਪਾ ਚਾਬੀ ਤੁਸੀਂ ਰੱਖੋ।
ਕੋਈ ਨਹੀਂ ਦੇ ਦਾਂਗੇ।
ਸਰਪ੍ਰਾਈਜ਼ ਆ ਤੁਹਾਡੇ ਵਾਸਤੇ ਕੁਝ ਕੀ?
ਚੱਲ ਠੀਕ ਹੈ ਆ ਕਾਰ ਹੀ ਹੋਊਗੀ।
ਗਿਫਟ ਤੁਹਾਨੂੰ।
ਇਹ
ਸੱਚੀ? ਬਸ।
ਨਹੀਂ ਪਤਾ ਲੱਗਿਆ।
ਸੱਚੀ ਤੁਹਾਡੇ ਵਾਸਤੇ ਗਿਫਟ ਲਿਆਂਦੀ ਹੈ ਕਾਰ।
ਖੋਲਿਓ।
ਅਸੀਂ ਤਾਂ ਇਸੇ ਕਾਰ ਤੇ ਲੈ ਕੇ ਭੱਜਣਾ ਪਵੇ
ਸਰ ਸਰ ਕੁਛ ਨਹੀਂ ਕੁਛ ਨਹੀਂ ਐਸੀ ਕੋਈ ਗੱਲ ਨਹੀਂ।
ਠੀਕ ਹੈ ਮਿੱਠੇ ਪਾਣੀ ਵਾਲਾ ਹੈ।
ਅੱਛਾ।
ਚਲੋ।
ਕਿਹੜਾ ਉਹ 11 21 ਹੈ?
ਹਾਂ।
ਉਹ ਲਾਤਾ।
ਤੇ ਤੁਸੀਂ ਖਾਰੇ ਪਾਣੀ ਵਾਲਾ
ਕਿੰਨੀ ਵਾਰ ਲੱਗਿਆ?
ਪਹਿਲੀ ਵਾਰੀ।
ਪਹਿਲੀ ਵਾਰੀ ਕੁਛ ਨਹੀਂ ਹੁੰਦਾ।
ਵਧੀਆ ਚੱਲ ਗਿਆ ਇਹ।
ਤੀਜੀ ਵਾਰੀ ਗੇਰ ਰੜਦੇ ਝੋਨੇ ਦੇ ਅਗਲੇ ਸਾਲ ਵੀ ਕੁਛ ਨਹੀਂ ਹੁੰਦਾ।
ਹਾਂ
ਮੁੜ ਕੇ ਫਸਲ ਖੜੂ ਹੋ ਜਾਂਦੀ ਹੈ ਪਹਿਲਾਂ ਇੱਕ ਦੋ ਸਾਲ ਦਾ ਕੋਈ ਲਾਈ ਚਲੋ।
ਹਾਂ
ਡਿੱਗ ਡੁੱਗ ਉਹੀ ਤਾਂ ਮੈਂ ਦੇਖਦੀ ਸੀ।
ਖਾਰੇ ਪਾਣੀ ਵਾਲਾ ਹੋਈ ਜਾਂਦਾ ਫਿਰ ਖਾਰੇ ਵਾਲੇ ਪਾਣੀ ਵਾਲਾ ਦਾ
ਖਾਰੇ ਪਾਣੀ ਵਾਲਾ ਵੀ ਨਹੀਂ ਹੁੰਦਾ।
ਖਾਰੇ ਪਾਣੀ ਚ।
ਹੂੰ ਇਹ ਮਾੜਾ ਮੋਟਾ ਚੱਲ ਜਾਂਦਾ ਐ ਨਹੀਂ ਵੀ ਖਾਰਾ ਪਾਣੀ ਤਾਂ ਆਪਾਂ ਦੱਬੀ ਚਲੋ ਵੀ ਲਾਈ ਕੱਢੀ ਨਿਕਲੀ ਜਾਊ ਝੋਨਾ।
ਸਾਡੇ ਤਾਂ ਖਾਰਾ ਪਾਣੀ ਹੈ।
ਖਾਰਾ ਬਾਹਲਾ ਚਿਰ ਫਿਰ ਉਹੀ ਹੋ ਜਾਂਦਾ ਨਾ ਜ਼ਮੀਨ ਹੀ ਖਰਾਬ ਹੋਣ ਲੱਗ ਜਾਂਦੀ ਹੈ ਝੋਨਾ ਉੱਠੋਂ ਹੀ ਉੱਠ ਜਾਂਦਾ
ਬਜਾਈ ਵਾਲਾ ਤਾਂ ਜਮਾਂ ਹੀ ਨਹੀਂ ਉੱਠਦਾ ਇਹਨਾਂ ਦਾ
ਹੂੰ।
ਕੀ ਹੋਇਆ ਮਾਮਾ ਜੀ ਫਿਰ ਆਇਆ ਹੀ ਪਾਣੀ ਲਾਈ ਨਾਲ?
ਹੁਣ ਹਟ ਜਾਂਦਾ ਝੋਨਾ।
ਕੁਛ ਨਹੀਂ ਹੋਣਾ ਟਾਈਮ
ਹਾਂ ਹਾਂ।
ਅੱਛਾ।
ਆ ਵੇਖ ਲੈ
ਮਤਲਬ ਫਿਰ ਕਈ ਬਾਣ ਜਿਹੇ ਨਹੀਂ ਖਰਾਬ ਜਿਹੇ ਨਹੀਂ ਹੋ ਜਾਂਦੇ ਪਏ ਹੁੰਦੇ ਕਾਲਾ ਜਿਹਾ
ਕਿਤੇ ਕੋਠੀ
ਹਾਂ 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 ਹਾਂ
ਫਸਲ ਜਿਹੀ ਹੋਈ ਵੀ ਹੁੰਦੀ ਹੈ। ਸਾਡੇ ਕਈਆਂ ਦੀ ਹੋਈ ਐ ਮੁੜ ਕੇ ਵੀ ਹੁਣ ਹੀ ਹਟ ਗਿਆ ਸੀ। ਕਾਲਾ ਜਿਹਾ ਹੋ ਗਿਆ ਖੜ ਜਾਂਦਾ ਸੀ ਝੋਨਾ ਮੁਸ਼ਕ ਆਉਣ ਲੱਗ ਜਾਂਦਾ ਸੀ।
ਮਾਮਾ ਜੀ ਕਿਤੇ ਪਲਾਟ ਕੱਟਣੇ ਪੈਣ।
ਹੂੰ ਹੂੰ
ਹਾਂ ਨਹੀਂ ਬੋਲੀ ਤਾਂ ਹੁੰਦਾ ਬਾਬਾ ਕੋਲੇ ਆ।
ਪੀਰਾਂ ਵਾਲਾ ਨਵਾਂ ਬਣਾਇਆ ਇਹ?
ਹਾਂ।
ਇਹਨਾਂ ਨੇ ਸੁੱਖ ਸੁੱਖੀ ਸੀ।
ਪੂਰੀ ਹੋ ਗਈ?
ਹੋਰ
ਇਹਨਾਂ ਨੇ ਜ਼ਮੀਨ ਵੇਚਤੀ ਸੀ ਪਿੰਡ ਚੋਂ।
ਅੱਛਾ।
ਪਿੰਡ 'ਚ ਜ਼ਮੀਨ ਨਹੀਂ ਮਿਲਦੀ ਹੋਰ ਥਾਵਾਂ ਤੇ ਮਿਲਦੀ ਸੀ।
ਫੇਰ ਮਾੜੇ ਕਿੱਥੇ ਜੇ ਸਟਾਰਟ ਹੁੰਦੇ ਆ?
ਖੁਸ਼ੀ ਦੇਖੀ ਐ ਨਹੀਂ ਕਰਦੇ।
ਮਾੜੇ ਬਾਂਸ
ਤੁਹਾਡੇ ਕਿੰਨੇ ਫੁੱਟ ਬਾਈ?
ਮਾਮਾ ਜੀ ਪਿੱਛੇ ਫੈਨ ਆਈ ਜਾਂਦੇ। ਫੈਨ ਫੋਲੋਵਰ ਆਈ ਜਾਂਦੇ ਆਪਣੇ ਪਿੱਛੇ।
ਆ ਬੰਦਾ ਸਰਕਾਰ ਆਪਣੇ ਕੋਲ ਘਰ ਦੀ ਜ਼ਮੀਨ ਆ ਨਹਿਰ ਵਾਲੇ
ਹਾਂ ਆਉਂਦੀ ਨਹੀਂ ਸੰਤਰੀ ਐ ਚੋਂ ਤਾਂ ਕਿੰਨਾ ਸੰਤਰੀ ਹੋਇਆ ਪਿਆ।
ਅੱਛਾ
ਲਓ ਤੁਹਾਨੂੰ ਤਾਂ ਬਰਫੀ ਖਵਾਉਣਗੇ ਤੁਸੀਂ ਘਰ ਲੈ ਕੇ ਆਂਦੀ ਹੈ ਨਾ। ਪਤਾ ਨਹੀਂ ਲੱਗਿਆ ਪਾਪਾ ਨੂੰ।
ਤੇ ਬਰਫੀ ਲੈਣ ਤੇ ਜਾ ਵੜੇ ਫਿਰ।
ਹੂੰ।
ਉਹ ਤਾਂ ਊਂ ਜਾ ਵੜੇ ਮਾਮਾ ਜੀ ਨੇ ਗੱਲ
ਸ਼ੱਕ ਜਾਂ ਡਾਊਟ ਜ਼ਿਆਦਾ ਹੋ ਗਿਆ ਨਾ।
ਹੂੰ ਜੇ ਤੁਸੀਂ ਅਹ, ਉੱਥੇ ਜਾਈ ਜਾਂਦੇ ਸੀ ਝੋਨਾ ਦੇਖਣ ਕਹਿੰਦੇ
ਨਹੀਂ ਹੋਇਆ।
ਹਾਂ ਅੱਛਾ ਐਂ ਕਹਿੰਦੇ ਸੀ ਅੱਛਾ।
ਯਾਰ ਮਹਿੰਗੀ ਲੈ ਲਈ ਤੂੰ। ਹਾਂ।
ਐ ਨਹੀਂ ਪਤਾ ਵੀ ਐ ਨਹੀਂ ਪਤਾ ਵੀ ਆਪ ਹੀ ਫਸ ਗਏ।
ਕਿੰਨੇ ਦੀ 85 ਦੀ?
ਰਸ ਵਾਲੀ ਹੈ।
ਜਲੇਬੀ
ਜਲੇਬੀ।
ਆਹਾ ਹਾ ਬੜਾ ਜੀ ਕਰੀ ਜਾਂਦਾ ਸੀ।
ਕਿ ਤੇਰਾ ਕਦੋਂ ਜੀ ਕਰਦਾ ਸੀ?
ਪਾਪਾ ਦਾ ਪਾਪਾ ਨੂੰ ਮਿਲੀ ਨਹੀਂ ਸੀ ਰੁਕੋ ਰੁਕੋ।
ਕਦੋਂ?
ਬੜੇ ਦਿਨ ਹੋ ਗਏ ਸੀ ਮੈਂ ਕਿਹਾ ਜਲੇਬੀ ਹੀ ਜਲੇਬੀ ਗਰਮ ਗਰਮ ਖਾਣੀ ਹੈ।
ਹੂੰ ਗਰਮ ਗਰਮ ਜਲੇਬੀ।
ਤੁਸੀਂ ਤਾਂ ਆਪ ਜਵਾਕਾਂ ਵਾਂਗੂ ਕਰਦੇ ਹੋ ਫਿਰ।
ਹੁਣ ਤੇਰੇ ਕੋਲ ਸ਼ਿਕਾਇਤਾਂ ਲਾਊਗਾ ਤੇਰਾ ਭਰਾ। ਭੈਣੇ ਆ ਕੁਛ ਪਾਤਾ ਭੈਣੇ ਆ ਕੁਛ ਓਹੋ ਇੰਨਾ ਕੁਛ ਪਾਤਾ ਝੋਨਾ ਕੀ ਇਹਨੂੰ।
ਹਾਂ
ਜ਼ਮੀਨ ਨੂੰ ਤਾਂ ਉਲਟੀਆਂ ਕਰਨ ਲਾ ਰੱਖਿਆ ਨੇ।
ਹਾਂ ਤੇ ਹੋਰ?
ਹਾਂ।
ਤੇ ਕਾਲਾ ਕਾਲਾ ਕਰ ਰੱਖਿਆ
ਹਾਏ ਇੰਨੀਆਂ ਸ਼ਿਕਾਇਤਾਂ ਲੱਗਣਗੀਆਂ ਹੁਣ। ਇਹ ਚਾਰ ਇੱਕ ਪਾਸੇ ਇਹ ਜਵਾਕ ਕੱਲਾ।
ਆਹੋ।
ਓਹੋ।
ਕਾਰ ਦਾ ਕਿਵੇਂ ਕਰਕੇ ਫਿਰ ਆਪਾਂ ਤਾਂ ਲੱਖ ਚ ਲੈ ਲੱਖ ਚ ਲੈ ਬੈਠੇ।
ਕੋਈ ਬਚਾਓ ਹੈ
ਤੁਸੀਂ ਕਹਿੰਦੇ 60 60000 ਦੀ।
ਤੂੰ ਲਈ ਹੈ।
ਲਈ ਤੁਸੀਂ ਲਈ ਹੈ ਤੁਸੀਂ ਕਹਿੰਦੇ ਸੇਮ
ਮੈਂ ਤਾਂ ਭਾਈ ਸਾਈਕਲ ਤੇ ਹਿਸਾਬ ਨੂੰ
ਕੁਛ ਨਹੀਂ ਹੋਈ ਤੈਨੂੰ?
ਕਾਰ ਆਪਾਂ ਲੈ ਲਈ।
ਸੱਚੀ? ਹਾਂ।
ਮੁੱਚੀ।
ਪੱਕੀ
ਪੱਕੀ ਵਾਲੀ
ਤੇ ਹੋਰ ਕੀ
ਮਰ ਜਾਂਦੇ
ਲੈ ਸੱਚੀ
ਸੱਚੀ ਲਈ ਹੈ?
ਹਾਂ।
ਸ਼ਾਬਾਸ਼
ਲੈ ਦੇਣ ਆਏ
ਤੁਹਾਡਾ ਗਿਫਟ ਹੈ
ਵਧਾਈਆਂ ਹੁਣ ਵਧਾਈਆਂ ਹੁਣ ਇਹ ਜਿਹਾ ਥਾਲਾ ਹਰੇਕ ਰੱਬ ਨੂੰ ਦੇਵੇ।
ਰੱਬ ਨੂੰ ਦੇਵੇ
ਉਹ ਰੱਬ ਹਰੇਕ ਨੂੰ ਦੇਵੇ।
ਸੱਚੀ ਆਪਾਂ ਲੈ ਲਈ।
ਸ਼ਾਬਾਸ਼ ਏ।
ਕਿਵੇਂ ਲੱਗ ਕਿਵੇਂ ਲੱਗਦੀ ਚਲਾਉਣ ਚ?
ਵਧੀਆ
ਦੇਖੋ ਲਿਆ ਕੇ ਦੇਖ ਲਓ ਹਜੇ
ਜਾਓ ਨਹੀਂ ਆ ਗਈ ਆਪਣੀ ਹੈ ਗਿਫਟ ਦਿੱਤਾ ਸੀ ਤੁਹਾਨੂੰ ਗਿਫਟ।
ਮੈਂ ਤਾਂ ਵੇਖ ਲਈ। ਅੱਛਾ ਇਹਨੇ ਤਾਂ ਮੈਨੂੰ ਲਾਰਾ ਲਾਇਆ ਹੈ।
ਤਾਂ ਹੀ ਤਾਂ ਅੱਜ ਸਵੇਰੇ ਸ਼ਰਤਾਂ ਲੱਗੀਆਂ ਜਾਂਦੀਆਂ ਸੀ
ਕਾ ਕਾਹਦਾ ਲਾਰਾ
ਮੈਂ ਕਿਹਾ ਤੁਸੀਂ ਜਿਆਦਾ ਮੋਹ ਕਰਦੇ ਹੋ ਕਿ ਅਸੀਂ ਦੱਸੋ।
ਅੱਛਾ।
ਕੀ ਕਹਿੰਦੇ ਤੁਹਾਨੂੰ
ਇਹ ਨਹੀਂ ਕਿਹਾ ਹਜੇ ਉਹ ਪਤਾ ਲੱਗਿਆ
ਐ ਨਹੀਂ ਕਰਦੇ ਸੀ
ਕਿਉਂ ਜਿਹਾ ਨਹੀਂ ਕਰੀਆਂ ਸਾਨੂੰ ਤਾਂ ਕਹਿੰਦਾ
ਦਿੱਤਾ ਹੈ, ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ। ਮੈਂ ਧੀਆਂ ਨੇ ਗਿਫਟ ਦਿੱਤਾ ਹੈ।
ਅੱਛਾ।
ਹਾਂ ਮਾਮੇ ਦੀ ਪਲੈਨਿੰਗ ਵਾਹ ਜੀ ਵਾਹ।
ਮੈਂ ਬਹੁਤ ਬਹੁਤ ਖੁਸ਼ ਹਾਂ
ਠੀਕ ਹੈ?
ਇਹਨਾਂ ਦੀ ਦੋਨਾਂ ਦੀ ਰਹਿ ਇਹਨਾਂ ਦੀ ਦੋਨਾਂ ਦੀ ਰਹਿ
ਮਾਮਾ ਜੀ ਤੇ ਕਰਮਨ ਦੀ ਰਾਏ ਹੁਣ ਪਾਰੀ।
ਹੈਲੋ ਹੈਲੋ ਹੈਲੋ
ਹੁਣ ਆਪਣੀ ਆਪਣੀ ਕਾਰ।
ਲਓ ਵੀ ਪਾ ਦੋ ਪਾ ਦੋ ਪਾ ਦੋ ਪਾ ਦੋ
ਤੇਰੀਆਂ ਵਾਲੀਆਂ ਵਾਲੀਆਂ
ਵਧੀਆ ਆਪਣੇ ਦੱਸੋ।
ਕਿਵੇਂ ਲੱਗੀ ਪਾਪਾ?
ਫੁੱਲ ਬੜਾ ਫੁੱਲ ਸੀ ਟੁੱਟ ਟੱਟ ਕੇ ਪਾਣੀ ਨਿਕਲ ਨਿਕਲ ਗਿਆ ਬਾਹਣ ਚੋਂ।
ਕਿਵੇਂ ਲੱਗੀ ਤਾਈ ਕਾਰ?
ਬਹੁਤ ਸੋਹਣੀ
ਇੱਥੇ ਨਹੀਂ ਪਾਣੀ ਮਤਲਬ ਸੀਗਾ।
ਉੱਥੇ ਹੀ ਖੜ ਜਾ
ਉਹ ਭਰ ਗਿਆ ਨਿਕਲ ਗਿਆ ਵੱਟਾਂ ਟੁੱਟ ਗਈ।
ਤਾਇਆ ਜੀ ਸਵੇਰੇ ਤੁਹਾਨੂੰ ਕਿਹਾ ਸਰਪ੍ਰਾਈਜ਼ ਦਵਾਂਗੇ ਦੇਤਾ ਨਾ? ਕਿਵੇਂ ਲੱਗੀ?
ਵਧੀਆ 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 ਐਨੇ ਦਿੱਤਾ ਫਿਰ ਇਹਨੂੰ ਬਾਲਾ ਇਹਨੂੰ ਬਾਲਾ
ਐਨੇ ਦਿੱਤਾ ਹੈ। ਦੇਤਾ।
ਮੂੰਹ ਕਰਦੇ ਸੀ ਅਸੀਂ ਦੱਸ ਦਿਓ
ਨਹੀਂ ਤੁਸੀਂ ਤੁਸੀਂ ਕਰ ਦਿੰਦੇ
ਕੌਣ ਮੋਹ ਕਰਦੇ ਜਿਆਦਾ?
ਤੁਸੀਂ ਤੁਸੀਂ ਤੁਸੀਂ
ਇਹ ਸਾਡੇ ਸਾਰੇ ਵੱਲੋਂ ਗਿਫਟ ਹੈ।
ਆ ਗਈ ਸਾਨੂੰ
ਪਸੰਦ ਪਸੰਦ ਹੈ
ਪਾਪਾ ਤਾਂ ਕਿੰਨੇ ਦਿਨਾਂ ਦੀ ਜਲੇਬੀ ਟਿੱਕੀਆਂ ਨੇ ਸੱਚੀ ਸੱਚੀ ਉਹ ਕਹਿੰਦੇ ਸੀ ਬਣਾਉਂਦੇ ਨਹੀਂ ਅੱਜ ਬਣਾ ਲਈ ਕਿ ਜੱਕ ਨਹੀਂ ਆਈ ਹੈ ਤਾਂ ਕਾਰ? ਮਾਮਾ ਜੀ ਇਹਨਾਂ ਨੂੰ ਨੀ ਜੱਕ ਆਉਂਦੀ।
ਚੱਲਣ ਦੇ। ਮਾਤਾ ਨੂੰ।
ਪਹਿਲਾਂ ਤਾਂ ਵਾਹਿਗੁਰੂ ਹੀ ਚਲਾਇਆ।
ਚਲਾ ਲਿਆ?
ਹੋਰ?
ਚੱਲ ਪਿਆ ਸੀ।
ਹਾਂਜੀ।
ਸਪੀਕਰ ਕਿਹੜੇ?
ਅਗਲੇ।
ਅੱਛਾ। ਕਹਿੰਦਾ ਦੇਦਾ ਹੀ ਹੈ ਨਾ।
ਹਾਂਜੀ।
ਨਹੀਂ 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 ਇਹ ਆਈ ਆਊਗਾ
ਨਹੀਂ ਆਊਗਾ।
ਐਂ ਕਿਵੇਂ ਆ ਜਾਊਗਾ?
ਐ ਕਿ ਮੈਂ ਮਰ ਚੁੰਡਾ ਵੱਢਣੀ।
ਐਂ ਹੂੰ। ਨਹੀਂ ਨਹੀਂ ਮਗਰਲੀਆਂ ਚੁੰਡਾਂ ਵੱਡੀਆਂ ਬਈ।
ਓਹੋ ਇਹ ਨਾ ਪਹਿਲਾਂ ਥੱਲੇ ਜਾਊਗਾ ਇੱਕ ਪਾਸਾ
ਬਾਬਾ ਦੂਰ ਆ ਗਿਆ ਤਾਂ।
ਇਹ ਬੋਰਡ ਥੱਲੇ ਆ ਗਿਆ। ਇਹ ਬੋਰਡ ਉੱਥੇ ਵੀ ਹੈ ਕਿ? ਟਰੀ ਹਾਊਸ ਪਾ ਲੈ ਇਸ ਤੇ ਵੀ ਜਿਹੜਾ ਇੱਥੇ ਬਣਾਇਆ ਸੀ ਬੋਰਡ ਤੇ।
ਇਹਨਾਂ ਦੀ ਨਾਂ ਜੀ ਬੱਤੀ ਜਗਾਉਣ ਲੱਗ ਗਈ ਤੇ ਨਾਲ
ਇੱਕ ਵੀ ਨਹੀਂ ਦੋ ਵੀ
ਨਜ਼ਾਰੇ ਆਉਂਦੇ ਤੈਨੂੰ ਸੁਣ ਕੇ।
ਨਹੀਂ ਹੋਈ ਵੀ ਕਾਰ ਨਹੀਂ ਸੋਹਣੀ।
ਮੈਨੂੰ ਪਤਾ ਹੀ ਨਹੀਂ ਸੀ ਪਤਾ ਹੀ ਨਹੀਂ ਉਹ ਸਰਾਗ ਵੀ ਨਹੀਂ ਪਤਾ ਸੀਗਾ ਸਰਾਗ ਵੀ।
ਹਨਾ ਮਾਮਾ ਜੀ? ਸਰਾਖ ਪਤਾ ਲੱਗਣ ਹੀ ਨਹੀਂ ਦਿੱਤਾ।
ਇਹ ਨਾ ਐ ਭੱਜਿਆ ਵਿਚਾਰਾ ਮੈਂ ਸੱਚ ਕੇ ਸੱਚੀ ਲੈ ਫਿਰ
ਇੱਥੇ ਆ ਕੇ ਨਾ ਇੱਥੇ ਆ ਕੇ ਮੈਂ ਇੱਥੇ ਬੈਠੀ ਤੇ ਇੱਥੇ ਆ ਕੇ ਪੁੱਛੀ ਸੱਚ ਸੱਚੀ।